ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਹਿਬ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਉਹ ਸਮੁੱਚਾ ਖਾਲਸਾ ਪੰਥ ਤੇ ਸਮੁੱਚੇ ਦੁਨੀਆ ਦੇ ਸਿੱਖ ਉਹ 350 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾ ਰਹੇ ਆ ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਅਨੰ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀ ਵੀ 350 ਸਾਲਾ ਸ਼ਤਾਬਦੀ ਤੇ ਨਾਲ ਦੀ ਨਾਲ ਸਿੱਖ ਪੰਥ ਦੇ ਬਾਨੀ ਜੀ ਨੇ ਖਾਲਸਾ ਪੰਥ ਪ੍ਰਗਟ ਕੀਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ 350 ਸਾਲਾ ਗੁਰਤਾ ਗੱਦੀ ਦੇ ਉਹ ਵੀ ਖਾਲਸਾ ਪੰਥ ਸਤਾਬਦੀਆਂ ਦੇ ਰੂਪ ਦੇ ਵਿੱਚ 350 ਸਾਲਾਂ ਦੇ ਰੂਪ ਵਿੱਚ ਮਨਾ ਰਹੇ ਆ। ਅੱਜ ਮੈਂ ਦਿਲ ਦੀਆਂ ਢਗਾਈਆਂ ਤੋਂ ਧੰਨਵਾਦ ਕਰਨਾ ਚਾਹੁੰਨਾ ਕਿ ਸਿੱਖ ਪੰਥ ਦਾ ਅਨੇਖੜਮਾ ਅੰਗ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਸਾਰੀ ਸੀਨੀਅਰ ਲੀਡਰਸ਼ਿਪ ਜੀਮਾ ਸਾਹਿਬ ਗਰੇਵਾਲ ਸਾਹਿਬ ਰਣਕੇ ਸਾਹਿਬ ਤੇ ਉਹਨਾਂ ਦੇ ਨਾਲ ਸਾਰੇ ਸਿੱਖ ਵਿਦਵਾਨ ਤੇ ਚੇਚੇ ਤੌਰ ਤੇ ਸਾਡੇ ਸਿੱਖ ਪੰਥ ਦੇ ਜਿੰਦਾ ਸ਼ਹੀਦ ਸਿੰਘ ਸਾਹਿਬ ਜਗਧਾਰ ਬਾਬਾ ਨਿਹਾਲ ਸਿੰਘ ਜੀ ਹਰਿਆ ਬੀਲਾਂ ਵਾਲੇ ਦਮਦਮੀ ਟਕਸਾਲ ਵੱਲੋਂ ਬਾਬਾ ਜੀ ਵੱਲੋਂ ਬਾਬਾ ਸਾਹਿਬ ਸਿੰਘ ਜੀ ਤੇ ਸਾਡੇ ਸਵਾਮੀ ਜੀ ਦੋਨੋਂ ਹੀ ਜਿਹੜੇ ਸਾਡੀ ਹਰੇਕ ਸ਼ਤਾਬਦੀ ਦਾ ਸ਼ਗਾਰ ਹੁੰਦੇ ਹਾਰਪੁਰ ਵਾਲੇ ਉਹ ਚੇਚੇ ਤੌਰ ਤੇ ਪਹੁੰਚੇ ਆ ਉਹਨਾਂ ਦੇ ਨਾਲ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਦੇ ਉੱਤਰਧਕਾਰੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉਹਨਾਂ ਮਹਾਪੁਰਸ਼ਾਂ ਦੀ ਤਰਫ਼ ਤੋਂ ਬਾਬਾ ਸੁੱਖਾ ਜੀ ਲੋਪੋਕੇ ਵਾਲੇ ਮਹਾਪੁਰਸ਼ ਬਾਹਰ ਆਉਣਾ ਬੋਲੋ ਵੀ ਉਹਨਾਂ ਦੇ ਉੱਤਰਧਕਾਰੀ ਇੱਥੇ ਪਹੁੰਚੇ ਆ ਤੇ ਸਿੱਖ ਵਿਦਵਾਨ ਤੇ ਚੇਚੇ ਦੌਰ ਤੇ ਦਿੱਲੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਸ਼ਰਨਾ ਔਰ ਸਰਦਾਰ ਮਨਜੀਤ ਸਿੰਘ ਜੀ ਜੀਕੇ ਸਾਹਿਬ ਦਾ ਪ੍ਰਧਾਨ ਤੇ ਸਿੱਖ ਵਿਦਵਾਨਾਂ ਦੇ ਵਿੱਚੋਂ ਸਾਡੇ ਡਾਕਟਰ ਬਲਕਾਰ ਸਿੰਘ ਜੀ ਡਾਕਟਰ ਪਰਮਵੀਰ ਸਿੰਘ ਜੀ ਪਟਿਆਲਾ ਯੂਨੀਵਰਸਿਟੀ ਤੋਂ ਉਹਨਾਂ ਦੇ ਨਾਲ ਸਾਡੇ ਸਰਦਾਰ ਕੇਰ ਸਿੰਘ ਜੀ ਇੰਦਰਜੀਤ ਸਿੰਘ ਜੀ ਗੋਗੋਆਣੀ ਡਾਕਟਰ ਅਮਰਜੀਤ ਸਿੰਘ ਜੀ ਡਾਕਟਰ ਹਰਭਜਨ ਸਿੰਘ ਜੀ ਢੇਰਾਦੂਨ ਉਹਨਾਂ ਦੇ ਨਾਲ ਸਾਡੇ ਦੂਸਰੇ ਜਿਹੜੇ ਸਤਕਾਰਤ ਜਿਹੜੇ ਸਿੱਖ ਵਿਦਵਾਨ ਆ ਉਹ ਵੀ ਸਾਰਿਆਂ ਨੇ ਸ਼ਮੂਲ ਦੇ ਦਿੱਤੀ ਜਿਨ੍ਹਾਂ ਦੀ ਲਿਸਟ ਹੁਣੇ ਸਾਰੀ ਜਾਰੀ ਕਰ ਦਿੱਤੀ ਜਾਊਗੀ ਸਰਦਾਰ ਗਰਮੀਤ ਸਿੰਘ ਜੀ ਗੁਰੂ ਗਵਿੰਦ ਸਿੰਘ ਸਟੱਡੀ ਸਰਕਲ ਵੱਲੋਂ ਤੇ ਉਹਨਾਂ ਦੇ ਪ੍ਰਧਾਨ ਉਹ ਵੀ ਅਚੇਚੇ ਤੌਰ ਤੇ ਇੱਥੇ ਪਹੁੰਚੇ ਆ ਸੋ ਸਾਰਿਆਂ ਦਾ ਹੀ ਧੰਨਵਾਦ ਕਰਦਾ ਮੈਂ ਹੋਰ ਵੀ ਬਹੁਤ ਸਾਰੀਆਂ ਚਕੀਤਾਂ ਪਹੁੰਚੀਆਂ ਸਾਰਿਆਂ ਦਾ ਨਾਮ ਬਾਅਦ ਚ ਜਾਰੀ ਕਰ ਦਿਆਂਗੇ ਅੱਜ ਮੁੱਖ ਤੌਰ ਦੇ ਉੱਤੇ ਜਿਹੜੀ ਵੱਡੀ ਬੇਦਬਾਦੀ ਦੇ ਨਾਲ ਕਿਉਂਕਿ ਸਹਿਬ ਗੁਰੂ ਤੇਗ ਬਹਾਦਰ ਪਾਸ਼ਾ ਦੀ ਇਹ ਜਿਹੜੀ ਸ਼ਹੀਦੀ ਗੁਰਪੁਰਪਿਆ ਇਹ ਸਮੁੱਚੀ ਮਨੁੱਖਤਾ ਨੂੰ ਸਮਰਪਿਤ ਤੇ ਖਾਸ ਕਰਕੇ ਇੱਕ ਉਸ ਵੇਲੇ ਦੇ ਧਰਮ ਜਿਹੜੇ ਪੰਡਿਤ ਕਿਰਪਾ ਰਾਮ ਜੀ ਦੇ ਰੂਪ ਦੇ ਵਿੱਚ 사ਤਗੁਰ ਜੀ ਕੋਲ ਪਾਸ ਪੁਕਾਰ ਲੈ ਕੇ ਪਹੁੰਚੇ ਸੀ ਤੇ 사ਤਗੁਰ ਜੀ ਨੇ ਉਹਨਾਂ ਪ੍ਰਤੀ ਆਪਣਾ ਪਿਆਰ ਤੇ ਸਤਕਾਰ ਆਪਣਾ ਬਲੀਦਾਨ ਵੀ ਦਿੱਤਾ ਤੋ ਉਹਨਾਂ ਸਾਰਿਆਂ ਨੂੰ ਸ਼ੰਬੂਲੀਅਤ ਇਕ ਤਾਂ ਹੋਵੇ ਸਮੁੱਚੇ ਦੇਸ਼ ਤੇ ਵਿਦੇਸ਼ ਦੇ ਸਿੱਖ ਵੀ ਇਕੱਠੇ ਹੋਣ ਉਹ ਤੋਂ ਇਲਾਵਾ ਸਾਰੀਆਂ ਜਿੰਨੀਆਂ ਵੀ ਦੂਸਰੇ ਧਰਮਾਂ ਦੇ ਨਾਲ ਸੰਬੰਧਿਤ ਉਹ ਸ਼ਕਤੀਆਂ ਉਹ ਵੀ ਇੱਥੇ ਸ਼ਾਮਲ ਹੋਣ ਉਹ ਸਾਰਿਆਂ ਨੂੰ ਸ਼ਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਖੁੱਲਾ ਸੱਦਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਜਾ ਕੇ ਵੀ ਸੱਦੇ ਦਿੱਤੇ ਜਾਣਗੇ ਇਹ ਅੱਜ ਦੀ ਮੀਟਿੰਗ ਦੇ ਵਿੱਚ ਇੱਥੇ ਬੈਠ ਕੇ ਫੈਸਲਾ ਹੋਇਆ ਉਹ ਤੋਂ ਇਲਾਵਾ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੇ ਰਾਸ਼ਟਰਪਤੀ ਤੇ ਦੇਸ਼ ਦੇ ਪਾਰਲੀਮੈਂਟ ਲੋਕ ਸਭਾ ਦੇ ਸਪੀਕਰ ਉਹਨਾਂ ਨੂੰ ਵੀ ਜਾ ਕੇ ਸੱਦੇ ਦਿੱਤੇ ਜਾਣਗੇ ਤਾਂ ਕਿ ਗੁਰੂ ਸਾਹਿਬ ਜੀ ਦੀ ਇਸ ਪਵਿੱਤਰ ਸ਼ਤਾਬਦੀ ਦੇ ਵਿੱਚ ਉਹ ਸਾਰੇ ਆ ਕੇ ਸ਼ਮੂਲੀਅਤ ਕਰਨ ਉਹ ਤੋਂ ਇਲਾਵਾ ਇਹ ਵੀ ਇੱਥੇ ਇੱਕ ਵਿਚਾਰਧਾਰਾ ਆਈ ਤੇ ਮੈਂ ਸਮਝਦਾ ਇਹ ਵੀ ਬਹੁਤ ਸਾਡੇ ਲਈ ਅਹਿਮ ਆ ਕਿ ਦੁਨੀਆ ਭਰ ਤੋਂ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਵਿੱਚ ਐਸਲੇ ਬੀਬੀ ਕੀ ਕੀ ਪਾਰਲੀਮੈਂਟ ਮੈਂਬਰ ਵੀ ਆ ਸਿੱਖਾਂ ਦੇ ਜਾਂ ਪੰਜਾਬੀਆਂ ਦੇ ਰੂਪ ਦੇ ਵਿੱਚ ਉਹਨਾਂ ਸਾਰਿਆਂ ਨੂੰ ਵੀ ਖੁੱਲਾ ਸੱਦਾ ਸੱਦੇ ਉਹਦਾ ਭੇਜਾਂਗੇ ਵੀ ਬੀ ਐਮ ਐਲ اے ਤੇ ਐਮ ਪੀ ਦੇ ਰੂਪ ਦੇ ਵਿੱਚ ਵਰਲਡ ਵਾਈਡ ਜਿੰਨੀਆਂ ਵੀ ਸ਼ਕਤੀਆਂ ਆ ਉਹ ਸਾਰੀਆਂ ਇਹਦੇ ਵਿੱਚ ਸ਼ਮੂਲੀਅਤ ਕਰਨ ਤੇ ਉਹਨਾਂ ਸਾਰਿਆਂ ਦੇ ਨਾਲ ਸੰਪਰਕ ਵੀ ਕੀਤਾ ਜਾਊਗਾ ਤੇ ਦੂਸਰਾ ਸਾਰੇ ਮੁੱਖ ਮੰਤਰੀ ਜਿੰਨੇ ਵੀ ਆ ਸਾਰੀਆਂ ਸਟੇਟਾਂ ਦੇ ਉਹਨਾਂ ਨਾਲ ਸੰਪਰਕ ਕੀਤਾ ਜਾਊਗਾ ਉਹ ਟੀਮ ਇੱਕ ਬਣ ਜਾਊਗੀ ਇਹ ਉਹ ਸਾਰਿਆਂ ਨਾਲ ਸੰਪਰਕ ਕਰੂਗੀ ਕਿ ਉਹ ਆਪਣੇ ਆਪਣੇ ਅਸੈਂਬਲੀ ਦੇ ਵਿੱਚ ਤੇ ਮੁਲਕ ਦੇ ਪ੍ਰਧਾਨ ਮੰਤਰੀ ਉਹ ਆਪਣੇ ਪਾਰਲੀਮੈਂਟ ਦੇ ਵਿੱਚ ਇੱਕ ਦਿਨ ਦਾ ਵਿਸ਼ੇਸ਼ ਸੈਸ਼ਨ ਵੀ ਰੱਖਣ ਜਿਹੜਾ ਕੇਵਲ ਤਾਂ ਕੇਵਲ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋਵੇ ਸੋ ਇਹ ਵੀ ਅੱਜ ਇਹ ਜਿਹੜਾ ਇੱਥੇ ਬੈਠ ਕੇ ਫੈਸਲਾ ਕੀਤਾ ਗਿਆ ਤੇ ਅਚੇਚੇ ਤੌਰ ਤੇ ਇੱਕ ਕਾਫੀ ਟੇਬਲ ਜਿਹੜਾ ਆ ਉਹ ਵੀ ਵੱਡਾ ਤਿਆਰ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਸ ਦੇਸ਼ ਦੇ ਚੀਫ ਜਸਟਿਸ ਆਫ ਇੰਡੀਆ ਉਹਨਾਂ ਨੂੰ ਵੀ ਬੇਨਤੀ ਕੀਤੀ ਜਾਊਗੀ ਜਾ ਕੇ ਕਿ ਉਹ ਵੀ ਇਹਦੇ ਵਿੱਚ ਆ ਕੇ ਸ਼ਮੂਲੀਅਤ ਕਰਨ ਸੋ ਉਹ ਤੋਂ ਇਲਾਵਾ ਦੇਸ਼ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਸੈਮੀਨਾਰ ਕਿਉਂਕਿ ਪੰਜ ਅਸੀਂ ਕਰਨੇ ਆ ਉਹ ਵੀ ਵੱਡੀਆਂ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਉਹਦੇ ਵਿੱਚੋਂ ਦਿੱਲੀ ਤੇ ਪੰਜਾਬ ਤੇ ਹਰਿਆਣਾ ਉਹ ਸਾਰੇ ਜਿਹੜੇ ਆ ਸੈਮੀਨਾਰ ਗੁਰੂ ਸਾਹਿਬ ਜੀ ਦੇ ਉਸ ਪਵਿੱਤਰ ਯਾਦ ਨੂੰ ਸਮਰਪਿਤ ਜਿਹੜੇ ਕੀਤੇ ਜਾਣਗੇ ਤੇ ਸਭ ਤੋਂ ਵੱਡਾ ਕਿਉਂਕਿ ਮੇਰੇ ਸਾਰੇ ਸਾਥੀ ਬੈਠੇ ਆ ਇੱਕ ਸੁਝਾਅ ਆਇਆ ਸੀ ਕਿ ਅੱਜ মিডিਆ ਦਾ ਜੋਗਿਆ ਤੇ মিডিਆ ਕਈ ਵਾਰੀ ਬਹੁਤ ਗਲਤ ਕਰ ਰਿਹਾ ਉਸ ਕਾਰਜ ਲਈ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੁਨੀਵਰਸਿਟੀ ਦੇ ਵਿੱਚ ਸਾਡਾ ਉੱਥੇ ਧਾਰਮਿਕ ਧਿਆਨ ਹੈ ਉਹ ਸਾਡਾ ਡਿਪਾਰਟਮੈਂਟ ਆ ਵੱਡਾ ਉਹਨਾਂ ਨੂੰ ਡਾਕਟਰ ਪਿਤਪਾਲ ਸਿੰਘ ਨੂੰ ਉਹਨਾਂ ਨੂੰ ਇਹ ਸਾਰਾ ਅਜਾਇਬ ਕਰਾਂਗੇ ਕਿ ਇਹਦੇ ਵਿੱਚ ਜਿਹੜੀਆਂ ਸੌਧਾਂ ਕਰਨ ਵਾਲੀਆਂ ਉਹ ਸਾਰੀਆਂ ਸੌਧਾਂ ਕੀਤੀਆਂ ਜਾਣ ਸੋ ਉਹਦੇ ਨਾਲ ਦੀ ਨਾਲ ਮੇਰਾ ਇੱਕ ਆਪਣਾ ਵੀ ਵਿਚਾਰ ਸੀ ਤੇ ਇਹ ਸਾਰੇ ਸ਼ੈਤ ਵੀ ਆ ਕਿ ਗੁਰੂ ਤੇਗ ਬਹਾਦਰ ਪਾਸ਼ਾ ਦੇ ਨਾਂ ਤੇ ਚੇਅਰ ਵੀ ਗੁਰੂ ਗ੍ਰੰਥ ਸਾਹਿਬ ਜੁਨੀਆਰਟਿਚ ਸਥਾਪਿਤ ਕੀਤੀ ਜਾਊਗੀ ਤਾਂ ਕਿ ਸਦੀਪ ਕਾਲ ਇਹ ਪਤਾ ਵੀ ਲੱਗੇ ਕਿ ਸ਼ਹਾਦਤੀਆਂ ਦੇ ਵਿੱਚ ਇਹ ਠੀਕ ਹੈ ਨਗਰ ਕੀਰਤਨ ਤੇ ਹੋਰ ਸਾਰੇ ਕਾਰਜ ਹੋਣੇ ਆ ਇਹ ਵੀ ਕਾਰਜ ਇਦਾਂ ਦੇ ਜਿਹੜੇ ਇਹ ਵੀ ਜ਼ਰੂਰ ਕੀਤੇ ਜਾਣਗੇ ਸੋ ਇੱਕ ਹੋਰ ਜਿਹੜਾ ਵੱਡਾ ਸੁਝਾਅ ਸੀ ਉਹ ਅਸੀਂ ਖਾਲਸਾ ਕਾਲਜ ਪਟਿਆਲੇ ਦੇ ਸਪੁਰਦ ਕੀਤਾ ਇਹ ਦੋ ਕਰੈਕਟਰ ਅਸੀਂ ਛਾਪੇ ਆਜ ਤੇ ਉਹ ਜਿਹੜੇ ਪੰਜਾਬੀ ਦਾ ਹਿੰਦੀ ਦੇ ਵਿੱਚ ਛਾਪ ਦਿੱਤੇ ਆ ਅੰਗਰੇਜ਼ੀ ਦੇ ਵਿੱਚ ਵੀ ਛਾਪ ਦਿੱਤੇ ਜਾਣਗੇ ਉਹਨਾਂ ਦਾ ਸਾਰਿਆਂ ਦਾ ਵੱਖ-ਵੱਖ ਪਿਛਾਵਾਂ 'ਚ ਟ੍ਰਾਂਸਲੇਸ਼ਨ ਕਰ ਲਈ ਵੀ ਖਾਲਸਾ ਕਾਲਜ ਪਟਿਆਲੇ ਦੀ ਜ਼ਿੰਮੇਵਾਰੀ ਲਈ ਆ ਕਿ ਉਹ ਛੇਤੀਆਂ ਨੂੰ ਛਾਪ ਕੇ ਟ੍ਰਾਂਸਲੇਸ਼ਨ ਕਰਾ ਕੇ ਕਰੋਬੋਰੇਟ ਕਰਾ ਕੇ ਤੇ ਉਹਨੂੰ ਸਾਰੇ ਛਾਪ ਕੇ ਬਖ ਬਖ ਪੁਛਾਵਾਂ ਦੇ ਵਿੱਚ ਜਿੱਦਾਂ ਗੱਲ ਕਰਨਾਟਕਾ ਦੇ ਵਿੱਚ ਬੰਗਲੌਰ ਉਹ ਕਹਿੰਦੇ ਸਾਡੀ ਲੈਂਗੁਏਜ ਦੇ ਵਿੱਚ ਅਸੀਂ ਆਪ ਹੀ ਛਾਪਾਂਗੇ ਤੁਹਾਨੂੰ ਪੀਡੀਆ ਭੇਜ ਦਿਆਂਗੇ ਤੁਸੀਂ ਸਾਨੂੰ ਛਾਪ ਕੇ ਭੇਜਦੇ ਹੋ ਸੋ ਬਖ ਬਖ ਸੂਬਿਆਂ ਦੇ ਵਿੱਚ ਹੁਣ ਸਾਡੇ ਜਿੱਦਾਂ ਆਸਨ ਸੋਲ ਵਿਖੇ 27 ਤਰੀਕ ਨੂੰ ਸਤਗੁਰੂ ਜੀ ਦੀ ਸ਼ਰਧਾ ਨੂੰ ਸਮਰਪਿਤ ਉੱਥੇ ਫੰਕਸ਼ਨ ਹੈ ਇਦਾਂ ਹੀ ਬਖ ਬਖ ਸਟੇਟਾਂ ਦੇ ਵਿੱਚ ਜਿਹੜੇ ਫੰਕਸ਼ਨ ਅਸੀਂ ਉਹ ਆਯੋਜਨ ਕਰਨ ਜਾ ਰਹੇ ਹਾਂ ਸੋ ਉਹਦੇ ਨਾਲ ਦੀ ਨਾਲ ਦੋ ਮਹਾਨ ਨਗਰ ਕੀਰਤਨ ਇੱਕ ਨਗਰ ਕੀਰਤਨ ਜਿਹੜਾ ਉਹ ਆਸਾਮ ਤੋਂ ਚਾਲੇ ਪਾਊਗਾ ਜਿਹਦਾ ਲਗਭਗ ਰੂਟ ਵੀ ਬੈਠ ਕੇ ਅਸੀਂ ਕੋਈ ਤੈਅ ਕਰਾਂਗੇ ਤੇ ਕੀਤਾ ਵੀ ਆ ਉਹ ਲਗਭਗ 23 ਨਵੰਬਰ ਨੂੰ ਸਾਰੇ ਇਸ ਭਾਰਤ ਵਾਰਸ਼ ਦੀਆਂ ਵੱਡੀਆਂ ਸਟੇਟਾਂ ਜਿੱਥੇ-ਜਿੱਥੇ ਗੁਰੂ ਸਾਹਿਬ ਗਏ ਆ ਸਾਰੇ ਤਾਂ ਨਹੀਂ ਟੱਚ ਕੀਤੇ ਜਾ ਸਕਦੇ ਉਹ ਸਾਡਾ ਨਗਰ ਕੀਰਤਨ ਉੱਥੋਂ ਸਾਮ ਤੋਂ ਬ੍ਰੰਭ ਹੋ ਕੇ ਉਹ 23 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਦੀ ਆਕੇ ਸਮਾਪਤੀ ਹੋਊਗੀ। ਦੂਸਰਾ ਨਗਰ ਕੀਰਤਨ ਮਟੌਰ ਤੋਂ ਜਿੱਥੋਂ ਪੰਡਤ ਕਿਰਪਾ RAM ਜੀ ਫਰਿਆਦ ਲੈ ਕੇ ਆਏ ਉਹ ਅਸੀਂ ਉੱਥੋਂ ਸ਼ੁਰੂ ਕਰਾਂਗੇ। ਅਰਦਾਸ ਕਰਕੇ ਉਸੇ ਸਥਾਨ ਤੋਂ ਤੇ ਯਤਨ ਕਰਾਂਗੇ ਵੀ ਉੱਥੋਂ ਦੇ ਵੀ ਲੋਕ ਜਿਹੜੇ ਕਸ਼ਮੀਰ ਦੇ ਆ ਖਾਸ ਕਰਕੇ ਦੂਸਰੇ ਭਾਈਚਾਰ ਨਾਲ ਸੰਬੰਧ ਉਹਨਾਂ ਸਾਰਿਆਂ ਨੂੰ ਨਾਲ ਤੋਰ ਕੇ ਤੇ ਉਹ ਨਗਰ ਕੀਰਤਨ ਪੜਾ ਡੜ ਪੜਾ ਜਿਹੜਾ ਆ ਉਹ ਆ ਕੇ ਆਨੰਦਪੁਰ ਸਾਹਿਬ ਸਮਾਪਤੀ ਹੋ ਗਈ। ਦੂਸਰਾ ਇੱਕ ਨਗਰ ਕੀਰਤਨ ਕਿਉਂਕਿ ਸਿੱਖ ਪੰਥ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਨਾਲ ਲੱਖੀ ਸ਼ਾਹ ਬਨਜਾਰਾ ਉਹਨਾਂ ਦੋਨਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਮੈਂ ਸੋਚਦਾ ਵੀ ਗੁਰੂ ਸਾਹਿਬ ਨੇ ਕਿੱਡੀ ਆਪਦੀ ਨੂੰ ਸਮਰਪਤ ਇੱਕ ਜਿਹੜਾ ਉਹਦੇ ਵਿੱਚ ਵੱਡੇ ਜਿਹੜੇ ਸ਼ੰਕਰਾਚਾਰੀਆ ਇਹਨਾਂ ਦੇ ਦੂਸਰੇ ਧਰਮਾਂ ਨਾਲ ਸੰਬੰਧਤ ਉਹਨਾਂ ਨੂੰ ਸਾਰਿਆਂ ਨੂੰ ਪੱਤਸਾ ਦਿਆਂਗੇ ਖੁੱਲਾ ਫੇ ਉਹ ਚੇਚੇ ਤੌਰ ਤੇ ਇਹਦੇ ਵਿੱਚ ਸ਼ਮੂਲੀਅਤ ਕਰਨ ਨਾਲ ਦੀ ਨਾਲ ਇਸ ਵਾਰ ਜਿੰਨੇ ਵੀ ਸਾਡੇ ਧਾਰਮਿਕ ਪ੍ਰੀਖਿਆ ਆ ਉਹ ਗੁਰੂ ਤੇਗ ਬਹਾਦਰ ਪਾਸ਼ਾ ਨੂੰ ਸਮਰਪਿਤ ਉਹ ਐਗਜ਼ਾਮ ਲੈ ਜਾਣਗੇ ਤੇ ਨਾਲ ਦੀ ਨਾਲ ਇੱਕ ਹੋਰ ਵੱਡਾ ਵਿਚਾਰ ਜਿਹੜਾ ਉਹ ਸਾਰੇ ਜਿੰਨੇ ਵੀ ਬੁਲਾ ਰਹੇ ਸੀ ਉਹਨਾਂ ਸਾਰਿਆਂ ਨੇ ਫੋਕਸ ਕੀਤਾ ਕਿ ਆਪਾਂ ਗੁਰੂ ਨਾਨਕ ਦੇ ਪਾਸ਼ਾ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਨੂੰ ਮੁਕ ਜਿਹੜੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਨੇ ਉੱਥੇ ਐਲਾਨ ਕੀਤਾ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਭਾਈ ਬਲਵੰਤ ਸਿੰਘ ਰਾਜੋਆਣੀ ਦੀ ਫਾਂਸੀ ਦੀ ਸਭਾ ਜਿਹੜੀ ਉਹਨੂੰ ਕਮਿਊਟ ਕਰਕੇ ਉਹਨੂੰ ਆਪਣੇ ਘਟਾ ਕੇ ਦੇ ਉਮਰ ਕੈਦ ਦੇ ਵਿੱਚ ਬਦਲਦਾ ਤੇ ਮੈਂ ਬੇਨਤੀ ਕਰਦਾ ਇਹਨਾਂ ਸਾਰਿਆਂ ਦਾ ਹੀ ਜਿੰਨੇ ਵੀ ਬੁਲਾ ਰਹੇ ਸੀ ਇੱਕ ਸਗਾ ਭਈ ਕਿਉਂਕਿ ਗੁਰੂ ਤੇਗ ਬਹਾਦਰ ਪਾਚਾ ਦੀ ਇਹ ਸ਼ਹੀਦੀ ਸ਼ਤਾਬ ਦੀ ਆ ਤੇ ਇਹ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਕਿ ਕੋਈ ਆਸਾਨ ਨਹੀਂ ਆਪਣੇ ਪੇ ਗੁਰੂ ਸਾਹਿਬ ਨੇ 사ਤਗੁਰ ਜੀ ਤਾਂ ਦਿਆਲਤਾ ਦੇ ਘਰ ਸੀ ਸੀ 사ਤਗੁਰ ਜੀ ਨੇ ਤਾਂ ਕਿਰਪਾ ਦੇ ਬਖਸ਼ਿਸ਼ ਕੀਤੀ ਆ ਸਾਰੀ ਮਨੁੱਖਤਾ ਦੇ ਉੱਤੇ ਤੇ ਖਾਸ ਕਰਕੇ ਇੱਕ ਅਸਲੀ ਤੇ ਤੌਰ ਤੇ ਫਿਰਕੇ ਤੇ ਤੇ 사ਤਗੁਰ ਜੀ ਦਇਆਬਾਨ ਤੇ ਦਇਆ ਦਇਆ ਦੇ ਘਰ ਦੇ ਵਿੱਚ ਆ ਕੇ ਆਪਣਾ ਬਲੀਦਾਨ ਦਿੱਤਾ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਇਹਨਾਂ ਨੂੰ ਅਰੇ ਹਾਂ ਕਰਨਾ ਚਾਹੀਦਾ ਇਹਨਾਂ ਦਾ 2019 ਦਾ ਕੀਤਾ ਜਿਹੜਾ ਵਚਨ ਵੱਧ ਦਾ ਉਹਨੂੰ ਹੁਣ ਸਤਾਬ ਦੇ ਰੂਪ ਦੇ ਵਿੱਚ ਦੁਹਰਾ ਦੇਣਾ ਚਾਹੀਦਾ ਤੇ ਨਾਲ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਿਹੜੇ ਆ ਉਹ ਵੱਡੇ ਸਵਾਗਤ ਵੀ ਕੀਤੇ ਜਾਣਗੇ ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਛੋਟੇ ਛੋਟੇ ਆਪਾਂ ਕਈ ਵਾਰੀ ਕਲਿੱਪਾਂ ਪਾ ਦਿੰਨੇ ਆ ਉਹ ਵੀ ਸਾਰੀਆਂ ਪਾਈਆਂ ਜਾਣਗੀਆਂ ਸੋ ਮੈਂ ਭਾਈ ਮਤੀਦਾਸ ਭਾਈ ਸਦੀਦਾਸ ਜੀ ਦੇ ਭਾਈ ਦਿਆਲਾ ਜੀ ਉਹਨਾਂ ਦੇ ਸਵੰਦ ਦੇ ਵਿੱਚ ਵੀ ਕਿਉਂਕਿ ਗੁਰੂ ਸਾਹਿਬ ਦੇ ਅਨਨ ਸਿੱਖ ਦੇਖੋ ਕਿੰਡੀ ਵੱਡੀ ਸ਼ਹਾਦਤ ਸਤਗੁਰ ਜੀ ਦੇ ਸਾਹਮਣੇ ਹੋਈ ਮੇਰਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸੈਦਕ ਨਾ ਜਾਏ ਉਹਨਾਂ ਨੇ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਵੱਡੀਆਂ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਵੀ ਸੰਬੰਧਤ ਉਹਨਾਂ ਦੇ ਨਾਲ ਵੀ ਛੋਟੇ ਛੋਟੇ ਜਿਹੜੇ ਆਪਾਂ ਉਹਨਾਂ ਦੇ ਜੀਵਨਾ ਨਾਲ ਸੰਬੰਧਤ ਆ ਉਹ ਵੀ ਪੰਜ ਪਾਵਾਂਗੇ ਸਾਰੇ ਸੋਸ਼ਲ ਮੀਡੀਆ ਦੇ ਵਿੱਚ ਸੋ ਮੈਂ ਅੰਤ ਦੇ ਵਿੱਚ ਜਿੰਨੀਆਂ ਵੀ ਸ਼ਕਤੀਆਂ ਪਹੁੰਚੀਆਂ ਨਾਂ ਸਾਰਿਆਂ ਦੇ ਨਹੀਂ ਮੈਂ ਲੈ ਸਕਿਆ ਉਹ ਨਾਂ ਸਾਡੇ ਪ੍ਰੈਸ মিডিਆ ਦੇ ਵਿੱਚੋਂ ਸਾਰਿਆਂ ਦੇ ਦੇ ਦੇਤੇ ਜਾਣਗੇ ਮੈਂ ਸਾਰਿਆਂ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ ਆਓ ਸਾਰੇ ਇਸ ਗੱਲ ਦਾ ਪ੍ਰਾਨ ਕਰੀਏ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨਾ ਹੁੰਦੀ ਤੇ ਇਸ ਮੁਲਕ ਦਾ ਕਿਹੜਾ ਕਿਹੜਾ ਰੂਪ ਹੋਣਾ ਸੀ ਇਹ ਕੀਰਤੀਮਾਨ ਸਤਗੁਰ ਜੀ ਨੇ ਉਸ ਵੇਲੇ 1675 ਦੇ ਵਿੱਚ ਸਤਾਪਤ ਕੀਤਾ ਸੀ ਤੇ ਆਓ ਅੱਜ ਆਪਾਂ ਸਾਰੇ 350 ਸਾਲਾ ਸ਼ਤਾਬਦੀ ਦੇ ਰੂਪ ਉਹਦੇ ਵਿੱਚ ਇਕੱਠਾਂ ਇਕੱਤਰ ਹੋ ਕੇ ਗੁਰੂ ਸਾਹਿਬ ਦੀ ਇਹ ਮਹਾਨ ਸ਼ਤਾਬਦੀ ਨੂੰ ਮਨਾਇਏ ਵੀ ਤੇ ਵਸਾਈਏ ਵੀ ਵਸਾਉਣਾ ਕੀ ਆ ਗੁਣ ਵਸਾਉਣੇ ਆ ਔਗਣ ਕੱਢਣੇ ਆ ਤੇ ਗੁਰੂ ਨੂੰ ਸਮਰਪਿਤ ਹੋ ਕੇ ਵੱਧ ਤੋਂ ਵੱਧ ਗੁਰੂ ਦਸਮ ਪਾਤਸ਼ਾਹ ਦਾ ਕਿਉਂਕਿ ਗੁਰਤਾਰਦੀ ਦੇ ਵਿਚਾਰਿਆ ਤੇ ਇੱਥੇ ਇਹ ਵੀ ਆਇਆ ਸੀ ਕਿ ਆਉਂਦੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਦਾ ਵੀ ਇੱਕ ਸ਼ਬਦ ਘਟੋ ਘਟ ਇੱਕ ਇੱਕ ਜਥਾ ਜ਼ਰੂਰ ਪੜਿਆ ਕਰਿਓ ਦਰਬਾਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਸੋ ਉਹ ਗੁਰਤਾ ਗੱਦੀ ਵੀ ਸਤਿਗੁਰਜੀ ਦੀ ਆਉਣੀ ਆ ਤੇ ਉਸ ਗੁਰਤਾ ਗੱਦੀ ਨੂੰ ਸਮਰਪਤ ਵੱਧ ਤੋਂ ਵੱਧ ਗੁਰੂ ਸਾਹਿਬ ਜੀ ਦਾ ਜਿਹੜਾ ਹੁਕਮ ਸੀ ਉਹ ਵੀ ਆਪਾਂ ਪਜਾਈਏ ਵੱਧ ਤੋਂ ਵੱਧ ਅਮਰਤਧਾਰੀ ਹੋਈਏ ਸੋ ਅੰਤ ਦੇ ਵਿੱਚ ਸਾਰਿਆਂ ਦਾ ਸਮੂਹਿਆ ਤੁਹਾਡੇ ਪ੍ਰੈਸ ਦਾ ਵੀ ਅਚੇਚੇ ਤੌਰ ਤੇ ਧੰਨਵਾਦ ਕਰਨਾ ਤੇ ਨਾਲ ਦੀ ਨਾਲ ਜਿੰਨੇ ਵੀ ਸੱਜਣ ਬਡਬੋਲੀਆਂ ਵਿਚਾਰਾਂ ਦੇ ਕੇ ਗਏ ਆ ਉਹਨਾਂ ਦਾ ਵੀ ਇੱਕ ਆਉਣ ਤੇ ਦੂਜਾ ਉਹਨਾਂ ਦੇ ਬਡਬੂਲੇ ਜਿਹੜੇ ਵਿਚਾਰ ਆ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਅਜ ਬਦਾਲ ਸਭਾ ਚ ਬੇਅਦਬੀ ਹੋਈ ਹੈ ਜਦੋਂ ਬੇਅਦਬੀ ਇਸ ਕੌਂਸਲ ਵਿੱਚ ਬਿੱਲ ਲਿਆਦਾ ਜਾ ਰਿਹਾ ਇਸ ਤੋਂ ਸਪੀਕਰ ਕੁਲਤਾਰ ਸਿੰਘ ਸਰਵੋ ਵੱਲੋਂ ਗੁਰਬਾਣੀ ਤੁਕਾ ਅਰਦਾਸ ਦੇ ਰੂਪ ਚ ਪੜ੍ਹੀ ਗਈ ਹੈ ਜਦ ਕਿ ਸਾਰੇ ਉਸਨੇ ਸ਼ੂਜ਼ ਪਾਏ ਹੋਏ ਸੀ ਤੇ ਕਈ ਨਗੇ ਸਿਰ ਵੀ ਬੱਡੇ ਸੀ ਦੇਖੋ ਬੇਨਤੀ ਹੈ ਆ ਸਤਗੁਰ ਜੀ ਦਾ ਆਦੇਸ਼ ਵੀ ਆ ਵੀ ਜਿਹੜੇ ਸਿੱਖ ਨੇ ਪਵਿੱਤਰ ਗਰਵਾਣੀ ਦਾ ਆਚਾਰਨ ਕਰਨਾ ਤੇ ਸਾਵਧਾਨ ਹੋ ਕੇ ਕਰਨਾ ਦੂਸਰੀ ਕਾਰਜ ਸਿਰ ਢੱਕਿਆ ਹੋਵੇ ਤੇ ਪੈਰਾਂ ਦੇ ਵਿੱਚ ਜੋੜਾ ਨਾ ਹੋਵੇ ਚਲੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਤਾਂ ਅਕਸਰ ਕਹਿਣਾ ਹੁੰਦਾ ਇਹਨਾਂ ਨੂੰ ਸਮਤ ਬਖਸ਼ਿਸ਼ ਕਰਨ ਗਰਵਾਣੀ ਘੱਟ ਬੋਲਣੀ ਚਾਹੀਦੀ ਜੇ ਪੂਰੀ ਕਾਂਠ ਨਹੀਂ ਗਈ ਤੇ ਜੇ ਅਧੂਰੀ ਆ ਤਾਂ ਫਿਰ ਉਹਦਾ ਹੁੰਦਾ ਵੀ ਜੇ ਆਪਾਂ ਕਾਰ ਵੀ ਗਏ ਤਾਂ ਫਿਰ ਤੁਰੰਤ ਆਪਾਂ ਅੱਖੇਵਾ ਗੁਰੂ ਜਾਚਨਾ ਕਰੀਏ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਪਈ ਮੇਰੇ ਕੋਲ ਇਹ ਆ ਵਗਿਆ ਹੋ ਗਿਆ ਗੁਰੂ ਸਾਹਿਬ ਉਹਦੀ ਮੈਨੂੰ ਮਾਫੀ ਭੁੱਲ ਦੀ ਦੇਣ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਸਾਰਿਆਂ ਨੂੰ ਸਤਿਗੁਰੂ ਦੀ ਸਮਾਤ ਬਖਸ਼ਿਸ਼ ਕਰਨ ਸਾਡੀ ਸਾਰਿਆਂ ਦੇ ਉੱਤੇ ਬੰਦੀ ਸਿੰਘਾਂ ਦੀ ਭਾਈ ਰਾਜੂਆਣੇ ਦੀ ਵਿਹਾਈ ਦੀ ਗੱਲ ਕੀਤੀ ਗਈ ਸੀ ਉਹ ਉਮਰ ਗਿਆ ਚ ਪਰ ਆਪ ਕੋ ਸ਼ਰੋਮਣੀ ਕਮੇਟੀ ਉਹਨਾਂ ਨੇ ਇੱਕ ਸੋ ਸਿੱਖਾਂ ਨੂੰ ਸਨਮਾਨਤ ਕਰਨ ਦਾ ਐਲਾਨ ਕੀਤਾ ਗਿਆ ਸ਼ਰੋਮਣੀ ਕਮੇਟੀ ਆਪਣੇ ਐਲਾਨ ਕਿਉਂ ਕੋਲਦੇ ਦੇਖੋ ਅਸੀਂ ਕੋਈ ਐਲਾਨ ਨਹੀਂ ਭੁੱਲੇ ਕਈ ਵਾਰੀ ਲੇਟ ਹੋ ਜਾਂਦਾ ਦੇਖੋ ਮੇਰੀ ਬੇਨਤੀ ਸੁਣੋ ਬਾਰਾ ਸੀ ਭੋਲੇ ਨਹੀਂ ਬਿਲਕੁਲ ਕਿਉਂਕਿ ਵੱਡੀ ਸੰਸਦਾ ਆ ਤੇ ਵੱਡੀ ਸੰਸਦਾ ਦੀਆਂ ਔਡੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਤੂੰ ਅੰਮ੍ਰਿਤ ਬਾਲ ਵਰਗੇ ਯਾਦ ਵੀ ਦਵਾ ਦਿੰਦੇ ਆ ਤੇ ਕੋਈ ਨਹੀਂ ਕਰਾਂਗੇ ਉਹ ਵੀ ਸਾਰਾ ਕਾਰਜ ਕਰਾਂਗੇ ਜੀ 350 ਸਾਡਾ ਸ਼ਤਾਬਦੀ ਬਾਰੇ ਸਾਰੀਆਂ ਸਿੱਖ ਜੱਥੇਬੰਦੀਆਂ ਵੱਲੋਂ ਕੋਆਪਰੇਸ਼ਨ ਦਿੱਤੀ ਜਾ ਰਹੀ ਹੈ ਸ਼ੁਰੂਆਤੀ ਕਮੇਟੀ ਤੋਂ ਕੀ ਪੰਜਾਬ ਸਰਕਾਰ ਵੱਲੋਂ ਵੀ ਕੋਈ ਕੋਆਪਰੇਸ਼ਨ ਦਾ ਆਇਆ ਸੁਣਿਆ ਜਾਂ ਕੋਈ ਨਾਮੋਂ ਪੇਸ਼ਤਾ ਸਾਹੀ ਹੁਣ ਅਸੀਂ ਅੱਜ ਸਾਰਿਆਂ ਨੇ ਇੱਥੇ ਬੈਠ ਕੇ ਫੈਸਲਾ ਕੀਤਾ ਵੀ ਸਾਰੀਆਂ ਸਰਕਾਰਾਂ ਨੂੰ ਅਸੀਂ ਤਾਚ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਮੈਂ ਸਮਝਦਾ ਭਈ ਜੇ ਸੱਚਮੁੱਚ ਇਹ ਇਸ ਗੱਲ ਤੇ ਚਾਹੁੰਦੇ ਆ ਭਈ ਗੁਰਾਂ ਨੂੰ ਸਤਿਗੁਰਾਂ ਨੂੰ ਸਮਰਪਿਤ ਹੋਣਾ ਆ ਤੇ ਇੱਕ ਦਿਨ ਦਾ ਸੈਸ਼ਨ ਇਹ ਵੀ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਕਰ ਦੂਸਰੀ ਇੱਕ ਮੈਂ ਤੁਹਾਡੇ ਵੀ ਸਾਰੇ ਧਿਆਨ ਵਿੱਚ ਲਿਆ ਦਿਆਂ ਛੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਲਮੌਰ ਜਥੇਬੰਦੀ ਆ ਸਰਕਾਰਾਂ ਨੇ ਈਵੈਂਟ ਜਿਹੜੇ ਆ ਉਹ ਬਣਾਉਣੇ ਹੁੰਦੇ ਆ ਮਨਾਤਾ ਅਸੀਂ ਰਹੇ ਸਾਰੇ ਸ਼ਮੂਲੀਅਤ ਕਰਨ ਆ ਕੇ ਅੱਜ ਦਾ ਪ੍ਰਧਾਨ ਮੰਤਰੀ ਸਾਹਿਬ ਨੂੰ ਰਾਸ਼ਟਰਪਤੀ ਸਾਹਿਬ ਨੂੰ ਚੀਫ ਜਸ ਆਫ ਇੰਡੀਆ ਨੂੰ ਸਪੀਕਰ ਸਾਹਿਬ ਨੂੰ ਉਹਨਾਂ ਸਾਰਿਆਂ ਨੂੰ ਜਾ ਕੇ ਬੇਨਤੀ ਕਰਾਂਗੇ ਇਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਆਉਣ ਉਹਦੇ ਜਾ ਕੇ ਸ਼ਮੂਲਿਤ ਕਰਨ ਕੋਈ ਗੋਸਾ ਗਿਲਾ ਨਹੀਂ ਸਤਗੁਰੂ ਜੀ ਦੀ ਸਦਾਬਦੀ ਮਨਾਉਣੀ ਆਪਾਂ ਪੰਜਾਬ ਸਰਕਾਰ ਆਪਣਾ ਅਲੱਗ ਸਭਾਗਮ ਕਰੇ ਜਾ ਰਹੀ ਉਹਦੇ ਬਾਰੇ ਕੁਝ ਸਰਕਾਰ ਨਾਲ ਰਾਸਤਾ ਕਹਿ ਪੜੇ ਦੇਖੋ ਅਸੀਂ ਤਾਂ ਜਾ ਕੇ ਬੇਨਤੀ ਕਰਨੀ ਵੀ ਇਕੱਠੇ ਹੋ ਕੇ ਸ਼ਮੂਲੀ ਕਮੇਟੀ ਮਨਾ ਰਹੀ ਆ ਉਹਦੇ ਵਿੱਚ ਆ ਕੇ ਸਾਰੇ ਸ਼ਾਮਲ ਹੋਵੋ ਤੇ ਇਹਨਾਂ ਨੇ ਜੇ ਬੱਕਰੀ ਮੈਂ ਕਿਉਂਕਿ ਹਾਲੇ ਤੱਕ ਮੇਰਾ ਉਦਾਂ ਸੰਧਵਾ ਸਾਹਿਬ ਨੇ ਇੱਕ ਦਿਨ ਮੇਰੀ ਗੱਲ ਆ ਜਿਹੜਾ ਬਿਆਦਵੀ ਦਾ ਐਕਟ ਬਣਨਾ ਸੀ ਇਹਦੇ ਤੇ ਮੁੱਦੇ ਤੇ ਹੋਈ ਸੀ ਗੱਲ ਪਰ ਉਹਨਾਂ ਨੇ ਵੀ ਕਹਾਗੇ ਕਿ ਕੋ ਵੱਖਰਾ ਨਾ ਕਰੀਏ ਪੰਜਾਬ ਦੇ ਵਿੱਚ ਇਹਦੇ ਧਾਰਮਿਕ ਸਮਾਗਮ ਚੋਂ ਨਹੀਂ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਹੋ ਰਹਾ ਹੈ ਉਹਦੇ ਵਿੱਚ ਆ ਕੇ ਆਪਣੀ ਸ਼ਮੂਲੀਅਤ ਕਰੋ ਸਾਡੀ ਸਿੱਖ ਹਣ ਪੰਜਾਬ ਦੇ ਨਾਲ ਨਾਲ ਭਾਰਤ ਦੇ ਵੱਖ-ਵੱਖ ਸ਼ਹਿਰਾਂ 'ਚ ਵੀ ਨੇ ਔਰ ਵਿਦੇਸ਼ਾਂ 'ਚ ਵੀ ਬਹੁਤ ਜਾ ਚੁੱਕੇ ਨੇ ਸਿੱਖ ਕੀ ਵਿਦੇਸ਼ਾਂ 'ਚ ਵੀ ਇਸ ਸਮਾਗਮ ਰੱਖਿਆ ਜਾ ਸਕਦਾ ਹੈ ਜੀ ਸਤਿਕਾਰਯੋਗ ਦੇਖੋ ਵਿਦੇਸ਼ਾਂ ਦੇ ਸਾਰੇ ਸਿੱਖ ਜਿਹੜੇ ਐਮਪੀ ਬਣੇ ਖਾਸ ਕਰਕੇ ਐਮਐਲਏ ਆ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸਾਰਿਆਂ ਨੂੰ ਲਿਖਤੀ ਰੂਪ ਵਿੱਚ ਵੀ ਕਰਾਂਗੇ ਸਾਡਾ ਐਡਵਾਈਜ਼ਰੀ ਬੋਰਡ ਵਿਦੇਸ਼ਾਂ ਦਾ ਅੱਗੇ ਬਣਿਆ ਆ ਉਹ ਸਾਰੇ ਉਹਨਾਂ ਨੂੰ ਚਿੱਠੀ ਪੱਤਰ ਵੀ ਆਪਾਂ ਲਿਖ ਕੇ ਦੇਾਂਗੇ ਵੀ ਤਾਂ ਕਿ ਉਹਨਾਂ ਨਾਲ ਸੰਪਰਕ ਕਰਕੇ ਉਹ ਇੱਥੇ ਆ ਕੇ ਹੋਣ ਦੂਜੀ ਗੱਲ ਮੈਂ ਕੱਲ ਕਰਨਾਟਕਾ ਚ ਸੀਗਾ ਸੱਚ ਕਰਕੇ ਜਾਣਿਓ ਉੱਥੇ ਜਿੱਲੇ ਬਾਅਦ ਵਿੱਚ ਮੀਟਿੰਗ ਹੋਈ ਤੇ ਉਹਨਾਂ ਨੇ ਇੰਨਾ ਸਾਡੇ ਨਾਲ ਥੋੜੀ ਜਿਹੀ ਮਾਲ ਗੁੱਸਾ ਦਿਖਾ ਲਿਆ ਵੀ ਜੇ ਨਗਰ ਕੀਰਤਨ ਉੱਥੋਂ ਚੱਲਣਾ ਸਾਡੀਆਂ ਸਟੇਟਾਂ ਚ ਕਿਉਂ ਨਹੀਂ ਸੋ ਮੇਰਾ ਕਹਿਣ ਤੋਂ ਬਾਅਦ ਬਾਰਲਾ ਸੇਕਾ ਪੰਜਾਬੋਂ ਬਾਹਰ ਤੇ ਪੰਜਾਬ ਦੇ ਵਿੱਚ ਸਭ ਤਿਆਰ ਆਏ ਗੁਰੂ ਸਾਹਿਬ ਜੀ ਦੀ ਸ਼ਹਾਦਤ ਏ ਏਡੀ ਵੱਡੀ ਆ ਇਹਦਾ ਕੋਟਨ ਕੋਟ ਵੀ ਅਸੀਂ ਜਨਮ ਲੈ ਲਈਏ ਤਾਂ ਵੀ ਇਹਦਾ ਨੀਖਾ ਦੱਸ ਤਨ ਯਾਗਦਾ ਪਰ ਬੜਾ ਵੱਡਾ ਚਾਅ ਆ ਲੋਕਾਂ 'ਚ ਸਾਹਿਬ ਜੀ ਪਾਕਿਸਤਾਨ ਤੋਂ ਜੋ ਪ੍ਰਗਟ ਕਮੇਟੀ ਸੁਣਾ ਦੇ ਤਾ ਦੇਖੋ ਸਾਰਿਆਂ ਨੂੰ ਅਸੀਂ ਦਾ ਸਦਾ ਸਾਰਿਆਂ ਨੂੰ ਅਸੀਂ ਤਾਂ ਦੇਵਾਂਗੇ ਜੇ ਕੋ ਆਉਂਦੇ ਆ ਤਾਂ ਸਾਰਿਆਂ ਨੂੰ ਜੀ ਆਇਆਂ ਵੀ ਕਰਾਂਗੇ ਤੇ ਉਹਨਾਂ ਦਾ ਵੈਲਕਮ ਵੀ ਕਰਾਂਗੇ ਧੰਨਵਾਦ ਵੀ ਕਰਾਂਗੇ ਪ੍ਰਧਾਨ ਜੀ ਤਖਤ ਸਹਿਬਾਨ ਦਰਮਿਆਨ ਜਿਹੜਾ ਵਿਵਾਦ ਚੱਲ ਰਿਹਾ ਸੀਗਾ ਅੱਜ ਖਤਮ ਹੋ ਗਿਆ ਜੀ ਕੀ ਦੇਖੋ ਬਹੁਤ ਚੰਗੀ ਗੱਲ ਆ ਤਖਤ ਸਹਿਬਾਨ ਦਾ ਕੋਈ ਪਹਿਲਾਂ ਪਹਿਲਾਂ ਮੇਰੀ ਬੇਨਤੀ ਸੋਹਣੋ ਤਖਤ ਸਹਿਬਾਨ ਦਾ ਕਦੇ ਟਕਰਾ ਨਹੀਂ ਤਖਤ ਪਵਿੱਤਰ ਆ ਦਸਮ ਪਾਤਸ਼ਾਹ ਦਾ ਤਖਤ ਆ ਤੇ ਇਹ ਛੇਵੀਂ ਪਾਤਸ਼ਾਹ ਦਾ ਤਖਤ ਆ ਪਰ ਤਖਤਾਂ ਦੀ ਇੱਕ ਮਰਿਆਦਾ ਆ ਸਿਰਮੌਰ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਆ ਸਿੱਖ ਪੰਥ ਦੀ ਸਾਡਾ ਜਿਹਨੂੰ ਕੇਂਦਰੀ ਤੋਂ ਰੱਖਾ ਲੈਨੇ ਆ ਇਹਦਾ ਕਿਉਂਕਿ ਕਈ ਵਾਰੀ ਜੂਰਿਸਡਿਕਸ਼ਨ ਆਪਾਂ ਕਹਿੰਦੇ ਫੇ ਘੇਰਾਬੰਦੀ ਦਾ ਥੋੜਾ ਜਿਹਾ ਫਰਕ ਪੈ ਜਾਂਦਾ ਪਰ ਚੰਗੀ ਗੱਲ ਹੈ ਅੱਜ ਉਹ ਨਹੀਂ ਕਰ ਲਿਆ ਅਸੀਂ ਤਾਂ ਕਿਉਂਕਿ ਇਹਦੇ ਤੇ ਵਿਸ਼ੇਸ਼ 5 ਤਰੀਕ ਨੂੰ ਆਪਣੇ ਰੱਖਿਆ ਵਿਸ਼ੇਸ਼ ਅਜਲਾਸ ਵੀ ਰੱਖਿਆ ਪਰ ਚਲੋ ਸਿੰਘ ਸਾਭਾ ਨੇ ਆਪ ਹੀ ਬੈਠ ਕੇ ਉਹ ਹੱਲ ਕਰ ਲਿਆ ਉਹਨਾਂ ਨੂੰ ਮੈਂ ਮੁਬਾਰਕਵਾਦ ਦਿੰਦਾ ਬੇਨਤੀ ਦੇਖੋ ਅਜਲਾਸ ਤਾਂ ਹੋਊਗਾ ਅਜਲਾਸ ਕਿਸ ਕਾਰਜ ਲਈ ਆ ਅਜਲਾਸ ਇਸ ਕਾਰਜ ਲਈ ਆ ਕਿਉਂਕਿ ਕੁਝ ਮੈਂ ਹੁਣ ਹਾਲੇ ਕਮੈਂਟ ਨਹੀਂ ਕਰਾਂ ਉਹ ਦਿਨ ਹੀ ਕਰੂੰਗਾ ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉਹ ਦਿਨ ਜਰੂਰ ਗੱਲ ਕਰਾਂਗੇ ਪ੍ਰਧਾਨ ਜੀ ਨੂੰ ਧਮਕੀ ਵੀ ਆਈ ਹੈ ਕਿ ਅੱਜ ਕੋਈ ਚੱਪ ਚੱਲ ਰਹੀ ਹੈ ਕੋਈ ਲੰਗਰ ਹਾਜ਼ੂਰਾਂ ਦੀ ਹੈ ਕੋਈ ਹੋਰ ਇੰਟਰ ਦੀ ਕੋਈ ਉਹ ਕੋਈ ਨਹੀਂ ਆਪਾਂ ਪਰਦਾ ਕਰ ਰਹੇ ਹਾਂ